ਮੌਸਮ ਵਿਭਾਗ ਨੇ ਅਗਲੇ ਪੰਜ ਦਿਨਾਂ ਤੱਕ ਪੰਜਾਬ 'ਚ ਧੁੰਦ ਜਾਂ ਫਿਰ ਸੀਤ ਲਹਿਰ ਸੰਬੰਧੀ ਕੋਈ ਵੀ ਅਲਰਟ ਜਾਰੀ ਨਹੀਂ ਕੀਤਾ, ਪਰ ਪੱਛਮੀ ਗੜਬੜੀ ਦੇ ਸਰਗਰਮ ਹੋਣ ਤੋਂ ਬਾਅਦ ਪੰਜਾਬ ਦੇ ਮੌਸਮ ਦੇ ਵਿੱਚ ਵੱਡਾ ਬਦਲਾਅ ਵੇਖਿਆ ਜਾ ਰਿਹਾ ਹੈ। ਮੌਸਮ ਵਿਭਾਗ ਦੀ ਮੰਨੀਏ ਤਾਂ ਇੱਕ ਪਾਸੇ ਪੰਜਾਬ 'ਚ ਮੀਂਹ ਪੈਣ ਦੀ ਸੰਭਾਵਨਾ ਹੈ ਤੇ ਦੂਜੇ ਪਾਸੇ ਘੱਟੋ-ਘੱਟ ਤਾਪਮਾਨ 'ਚ ਥੋੜ੍ਹਾ ਜਿਹਾ ਵਾਧਾ ਵੇਖਿਆ ਜਾ ਸਕਦਾ ਹੈ। ਇਸ ਕਰਕੇ ਮੌਸਮ ਵਿਭਾਗ ਨੇ ਇੱਕ ਨਵੀਂ ਪੱਛਮੀ ਗੜਬੜੀ ਸਰਗਰਮ ਹੋਣ ਦੀ ਸੰਭਾਵਨਾ ਵੀ ਜ਼ਾਹਿਰ ਕੀਤੀ ਹੈ। ਪਰ ਕਈ ਲੋਕਾਂ ਦਾ ਕਹਿਣਾ ਹੈ ਕਿ ਇਸ ਵਾਰ ਠੰਡ ਬਹੁਤ ਘੱਟ ਪਈ ਹੈ ਤੇ ਗਰਮੀ ਬਹੁਤ ਛੇਤੀ ਆ ਗਈ ਹੈ। ਬਾਕੀ ਸਾਲਾਂ ਤੋਂ ਅਲੱਗ ਇਸ ਵਾਰ ਜੋ ਵੈਦਰ ਦੇ ਉਹਦੇ ਪੈਟਰਨ ਬਦਲੇ ਹੋਏ ਨੇ, ਠੰਡ ਦਾ ਅਹਿਸਾਸ ਜ਼ਿਆਦਾ ਲੋਕਾਂ ਨੂੰ ਨਹੀਂ ਹੋਣ ਦਿੱਤਾ। ਮੌਸਮ ਦੇ ਇਸ ਬਦਲੇ ਹੋਏ ਰੁਖ ਦਾ ਅਸਰ ਸੀ ਕਿ ਜਨਵਰੀ ਦੇ ਵਿੱਚ ਸ਼ਹਿਰ ਦਾ ਸਭ ਤੋਂ ਗਰਮ ਦਿਨ ਦਰਜ ਕੀਤਾ ਗਿਆ। ਵੀਰਵਾਰ ਨੂੰ ਪੰਜਾਬ ਤੇ ਹਰਿਆਣਾ ਦੇ ਸਾਰੇ ਸ਼ਹਿਰਾਂ ਤੋਂ ਜ਼ਿਆਦਾ ਗਰਮ ਰਾਜਧਾਨੀ ਚੰਡੀਗੜ੍ਹ ਰਹੀ। ਮੌਸਮ ਵਿਭਾਗ ਦੇ ਸੈਕਟਰ ਉਨਤਾਲੀ ਸਥਿਤ ਆਬਜ਼ਰਵੇਟਰੀ ਦੇ ਵਿੱਚ ਦੁਪਹਿਰ ਸ਼ਹਿਰ ਦਾ ਵੱਧ ਤੋਂ ਵੱਧ ਤਾਪਮਾਨ ਪੱਚੀ ਪੁਆਇੰਟ ਨੌਂ ਡਿਗਰੀ ਦਰਜ ਕੀਤਾ ਗਿਆ। ਕੁਝ ਦਿਨ ਪਹਿਲਾਂ ਤੱਕ ਠੰਡੀਆਂ ਚੱਲ ਰਹੀਆਂ ਰਾਤਾਂ ਵੀ ਗਰਮ ਹੋ ਰਹੀਆਂ ਨੇ। ਇਸ ਕਾਰਨ ਸ਼ਹਿਰ ਦਾ ਘੱਟ ਤੋਂ ਘੱਟ ਤਾਪਮਾਨ ਵੀ ਦਸ ਪੁਆਇੰਟ ਇੱਕ ਡਿਗਰੀ ਦਰਜ ਹੋਇਆ ਹੈ। ਮੌਸਮ ਵਿਭਾਗ ਨੇ ਆਉਣ ਵਾਲੇ ਦਿਨਾਂ 'ਚ ਮੌਸਮ ਬਦਲਣ ਦੀ ਸੰਭਾਵਨਾ ਜ਼ਰੂਰ ਜਤਾਈ ਹੈ, ਪਰ ਲੋਕਾਂ ਦੇ ਮਨਾਂ ਦੇ ਵਿੱਚ ਸਵਾਲ ਇਹ ਹੈ ਕਿ ਆਖਰ ਇਸ ਵਾਰ ਠੰਡ ਕਿਉਂ ਨਹੀਂ ਜ਼ਿਆਦਾ ਪਈ। ਇਸ ਬਾਰੇ ਮੌਸਮ ਵਿਭਾਗ ਦਾ ਕੀ ਕਹਿਣਾ, ਉਹ ਵੀ ਜਾਣਦੇ ਹਾਂ। ਕਮਜ਼ੋਰ ਡਬਲਿਊ ਡੀ ਤੇ ਵਿੰਡ ਪੈਟਰਨ ਨੇ ਰੋਕੀ ਠੰਡ। ਇਸ ਵਾਰ ਜਨਵਰੀ 'ਚ ਸ਼ਹਿਰ ਦਾ ਤਾਪਮਾਨ ਇੱਕ ਵਾਰ ਵੀ ਦੋ ਡਿਗਰੀ ਤੱਕ ਨਹੀਂ ਪਹੁੰਚਿਆ। ਜਨਵਰੀ ਦੇ ਵਿੱਚ ਹੁਣ ਤੱਕ ਦਾ ਵੀਰਵਾਰ ਸਭ ਤੋਂ ਗਰਮ ਦਿਨ ਦਰਜ ਕੀਤਾ ਗਿਆ। ਇਹ ਸਭ ਇਸ ਵਾਰ ਤਿੰਨ ਤਾਰੀਖ ਤੋਂ ਮੌਸਮ ਚੱਕਰ 'ਚ ਬਦਲਾਅ ਦੇ ਕਾਰਨ ਹੋਇਆ ਹੈ। ਇਨ੍ਹੀਂ ਦਿਨੀਂ ਮਜ਼ਬੂਤ ਪੱਛਮੀ ਗੜਬੜੀ ਆਉਣ ਕਾਰਨ ਆਮ ਤੌਰ ਤੇ ਉੱਤਰ ਪੱਛਮੀ ਹਵਾਵਾਂ ਚੱਲਣ ਦੇ ਨਾਲ ਹਿੰਦੂਕੁਸ਼ ਤੋਂ ਉੱਤਰੀ ਭਾਰਤ ਤੱਕ ਪਹੁੰਚ ਕੇ ਮੌਸਮ ਨੂੰ ਠੰਡਾ ਬਣਾਉਂਦੀਆਂ ਨੇ। ਇਸ ਵਾਰ ਪੱਛਮੀ ਗੜਬੜੀ ਬਹੁਤ ਕਮਜ਼ੋਰ ਹੋਣ ਕਰਕੇ ਹਵਾ ਦਾ ਪੈਟਰਨ ਉੱਤਰ ਪੱਛਮ ਦੀ ਥਾਂ ਤੇ ਪੱਛਮੀ ਦੱਖਣ ਹੋਣ ਦੇ ਨਾਲ ਚੱਲੀਆਂ ਗਰਮ ਹਵਾਵਾਂ ਨੇ ਉੱਤਰੀ ਭਾਰਤ ਦੇ ਮੌਸਮ ਨੂੰ ਗਰਮ ਬਣਾਈ ਰੱਖਿਆ। ਪਰ ਦੱਖਣ ਦੇ ਵਿੱਚ ਸਰਗਰਮ ਉੱਤਰ ਪੂਰਬੀ ਮੌਨਸੂਨ ਤੋਂ ਉੱਤਰ ਭਾਰਤ ਤੱਕ ਪਹੁੰਚਣ ਵਾਲੀਆਂ ਪੂਰਬੀ ਹਵਾਵਾਂ ਨੇ ਰਾਤ ਨੂੰ ਵੀ ਤਾਪਮਾਨ ਨੂੰ ਘੱਟ ਨਹੀਂ ਹੋਣ ਦਿੱਤਾ। ਤੀਜਾ ਕਾਰਨ ਇਹ ਸੀ ਕਿ ਇਸ ਵਾਰ ਧੁੰਦ ਬੇਹੱਦ ਘੱਟ ਦਿਨਾਂ ਤੱਕ ਪੈਣ ਕਾਰਨ ਤਾਪਮਾਨ ਨਹੀਂ ਘਟਿਆ। ਇਸ ਵਾਰ ਬੇਹੱਦ ਕਮਜ਼ੋਰ ਰਹੀ ਪੱਛਮੀ ਗੜਬੜੀ ਤੋਂ ਬਾਅਦ ਫਰਵਰੀ ਦੀ ਸ਼ੁਰੂਆਤ ਦੇ ਵਿੱਚ ਹੀ ਦੋ ਸਪੈਲ ਆ ਰਹੇ ਨੇ। ਮੌਸਮ ਵਿਭਾਗ ਦੇ ਚੰਡੀਗੜ੍ਹ ਕੇਂਦਰ ਦੇ ਡਾਇਰੈਕਟਰ ਦੀ ਮੰਨੀਏ ਤਾਂ ਇੱਕ ਫਰਵਰੀ ਨੂੰ ਆਉਣ ਵਾਲਾ ਸਪੈਲ ਜਨਵਰੀ ਦੀ ਤਰ੍ਹਾਂ ਹੀ ਕਮਜ਼ੋਰ ਹੈ, ਪਰ ਤਿੰਨ ਫਰਵਰੀ ਨੂੰ ਆਉਣ ਵਾਲੇ ਸਪੈਲ ਦੇ ਵਿੱਚ ਪਹਾੜਾਂ 'ਚ ਬਾਰਿਸ਼ ਤੇ ਬਰਫ਼ਬਾਰੀ ਦੇ ਨਾਲ ਚੰਡੀਗੜ੍ਹ ਸਣੇ ਮੈਦਾਨੀ ਇਲਾਕਿਆਂ ਦੇ ਵਿੱਚ ਪੰਜ ਫਰਵਰੀ ਤੱਕ ਬੱਦਲਵਾਈ ਰਹਿਣ ਦੀ ਸੰਭਾਵਨਾ ਜ਼ਰੂਰ ਜਤਾਈ ਗਈ ਹੈ। ਦੱਸ ਦਈਏ ਕਿ ਆਮ ਲੋਕਾਂ ਦਾ ਇਹੀ ਕਹਿਣਾ ਹੈ ਕਿ ਇਸ ਵਾਰ ਠੰਡ ਬਹੁਤ ਜ਼ਿਆਦਾ ਘੱਟ ਪਈ ਹੈ, ਸਿਰਫ ਇੱਕ ਮਹੀਨਾ ਹੀ ਠੰਡ ਰਹੀ ਹੈ ਤੇ ਬਾਰਿਸ਼ ਵੀ ਬਹੁਤ ਘੱਟ ਹੋਈ ਹੈ। ਉਹਨਾਂ ਦਾ ਕਹਿਣਾ ਹੈ ਕਿ ਸਰਦੀ ਦੇ ਵਿੱਚ ਹੀ ਗਰਮੀਆਂ ਦਾ ਆਗਮਨ ਹੋ ਗਿਆ ਤੇ ਲੋਕਾਂ ਦੇ ਵੱਲੋਂ ਅੰਦਾਜ਼ੇ ਇਹ ਵੀ ਲਗਾਏ ਜਾ ਰਹੇ ਨੇ ਕਿ ਠੰਡ ਇੰਨੀ ਜ਼ਿਆਦਾ ਘੱਟ ਪਈ ਹੈ ਤਾਂ ਗਰਮੀਆਂ ਵੀ ਹੁਣ ਲੋਕਾਂ ਦੇ ਵੱਟ ਕੱਢਣਗੀਆਂ, ਕਿਉਂਕਿ ਗਰਮੀ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਪੈ ਸਕਦੀ ਹੈ, ਜਿਸ ਕਰਕੇ ਲੋਕਾਂ ਦੇ ਹਾਲਾਤ ਬੇਹਾਲ ਹੋ ਜਾਣਗੇ। ਵਿਭਾਗ ਦਾ ਕਹਿਣਾ ਹੈ ਕਿ ਗਰਮ ਹਵਾਵਾਂ ਚੱਲਣ ਦੇ ਕਾਰਨ ਇਸ ਵਾਰ ਠੰਡ ਘੱਟ ਪਈ ਹੈ ਕਿ ਹਵਾਵਾਂ ਦੇ ਵੱਲੋਂ ਆਪਣੀ ਦਿਸ਼ਾ ਬਦਲੀ ਗਈ ਹੈ।